ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਐਮਾ ਕਲਾਂ। ਐਮਾ ਪਿੰਡ ਬਿਲਕੁਲ ਨੇੜੇ ਝਬਾਲ ਦੇ ਰਹਿ ਜਾਂਦਾ ਹੈ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਘੁੱਲੇ ਵੀਰ ਦੇ ਘਰ ਆਇਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਹੈ ਜੀ, ਘੁੱਲੇ ਵੀਰ ਦੇ ਘਰੋਂ ਆਪਾਂ ਅਕਸਰ ਜਿਹੜਾ ਮਾਲ ਤੁਹਾਨੂੰ ਦਿਖਾਉਂਦੇ ਰਹੀਦਾ, ਵਪਾਰ ਦਾ ਕੰਮ ਆ ਵੀਰ ਦਾ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਇਸ ਵਕਤ ਚੰਗੇ ਦੁੱਧ ਤੋਂ ਸਟਾਰਟਿੰਗ ਕਰ ਚੁੱਕੀਆਂ ਨੇ, ਠੀਕ ਹੈ ਜੀ। ਮੌਕੇ ਤੇ ਪੁੱਛਾਂਗੇ ਕਿੰਨਾ ਦੁੱਧ ਹਾਜ਼ਰ ਆ। ਸੋ ਸਾਰੇ ਫਾਰਮਰ ਭਰਾਵਾਂ ਨੂੰ ਆਪਣੀ ਬੇਨਤੀ, ਅਪੀਲ ਇਹੋ ਹੀ ਹੁੰਦੀ ਆ ਵੀ ਜਿਹੜੇ ਵੀ ਐਨੀਮਲ ਜਿਹੜੇ ਵੀ ਥਾਂ ਟਿਕਾਣੇ ਤੋਂ ਤੁਹਾਨੂੰ ਦਿਖਾਈਦੇ ਆ, ਇੱਥੇ ਆਣ ਕੇ ਆਪਣਾ ਬਿਲਕੁਲ ਤਸੱਲੀ ਤੁਸੀਂ ਦੋ ਟਾਈਮ ਚੋਗੇ ਚਾਹੇ ਤਿੰਨ ਟਾਈਮ ਚੋਗੇ, ਤਸੱਲੀ ਕਰ ਲਿਆ ਜੀ। ਐਮਾ ਕਲਾਂ ਪਿੰਡ ਬਿਲਕੁਲ ਨੇੜੇ ਝਬਾਲ ਦੇ ਆ, ਕੋਈ 4-5 ਕਿਲੋਮੀਟਰ ਦੀ, 4 ਕਿਲੋਮੀਟਰ ਦੀ ਸਾਰੀ ਦੂਰੀ ਆ। ਮੰਨਣ ਪਿੰਡ ਬਿਲਕੁਲ ਲਾਗੇ ਆ। ਸੋ ਇੱਧਰ ਬਿਲਕੁਲ ਨਜ਼ਦੀਕ ਇਤਿਹਾਸਿਕ ਸਥਾਨ ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਜੀ ਬਿਲਕੁਲ ਨਜ਼ਦੀਕ ਆ, ਠੱਠਾ ਪਿੰਡ ਲਾਗੇ ਆ। ਸੋ ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, 2 ਅਕਤੂਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਘੁੱਲੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ? ਬੜੀ ਕਿਰਪਾ ਮਾਲਕ ਦੀ ਜੀ ਮਹਾਰਾਜ, ਵਧੀਆ ਜੀ।
ਬੱਲੇ ਘੁੱਲਿਆ, ਕੀ ਹਾਲ ਨੇ? ਸ਼ੁਕਰ ਹੈ ਮਾਲਕ ਦਾ।
ਹਾਂਜੀ।
ਘੁੱਲੇ, ਅੱਜ ਮੱਝਾਂ ਵੈਸੇ ਆਪਣੇ ਕੋਲ ਚਲੋ ਤਿੰਨ ਚਾਰ ਨਗ ਹੈਗੇ, ਦੋ ਮੱਝਾਂ ਅੰਦਰ ਵੀ ਆ।
ਹੈਗੇ ਨਗ ਆਪਣੇ ਨਾਲ ਦੋ ਕੁ ਵੇਚ ਗਏ ਆ ਤੇ ਆਪਾਂ ਦੋ ਕੁ ਮਹਾਂ ਭਰਾਵਾਂ ਦੇ ਫਿਲਹਾਲ ਕਰ ਦਈਏ ਸਾਹਮਣੇ।
ਆਹ ਠੀਕ ਆ। ਨਾਲੇ ਨਾਲੇ ਅੱਜ ਦੁਸ਼ਹਿਰਾ ਦਾ ਬਿਲਕੁਲ ਤਿਉਹਾਰ ਵੀ ਦੁਸ਼ਹਿਰੇ ਦਾ ਹੈ, ਤੇ ਦੁਸ਼ਹਿਰੇ ਦਾ ਤਿਉਹਾਰ ਫਿਰ ਅੱਜ ਵੇਖਣ ਵੀ ਕਿਤੇ ਗਿਆ ਕਿ ਨਹੀਂ?
ਹਾਂਜੀ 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 ਹਾਂਜੀ, ਦੁਸ਼ਹਿਰੇ ਦਾ ਤਿਉਹਾਰ ਆ। ਨਹੀਂ ਜਾਵਾਂਗੇ ਹੁਣ, ਚਲੋ ਮਾਲ ਦੀ ਵੀਡੀਓ ਬੜੀ ਬਣਾ ਲਈਏ ਆ, ਭਰਾ ਇਕੱਠੇ ਹੋ ਕੇ ਜਾਵਾਂਗੇ ਹੁਣ ਆਪਾਂ ਸਾਰੇ ਆ।
ਠੀਕ ਆ ਜੀ, ਠੀਕ ਆ। ਸੋ ਘੁੱਲੇ, ਦੋ ਮੱਝਾਂ ਆਪਣੇ ਕੋਲ ਆ ਭਰਾ।
ਹਾਂਜੀ ਹਾਂਜੀ, ਪਲੂਣ ਕੱਟੀ ਆ, ਪਹਿਲਾ ਸੂਆ ਸੂਈ ਆ, 10 ਕਿਲੋ ਦੁੱਧ ਆ, ਪਹਿਲਾ ਸੂਆ ਸੂਈ ਆ, ਦੰਦਾਂ 'ਚ ਕੱਟੀ ਆ, ਕੰਨੀਆਂ ਵਾਲੇ ਦੰਦਾਂ ਛੋਟੇ, ਛਿੱਗੀ ਝੋਟੀ ਗਣੋ।
ਸ਼ੁਰੂਆਤ ਇਸੇ ਝੋਟੀ ਤੋਂ। ਪਲੂਣ ਲਵੇ, ਪਲੂਣ ਕੱਟੀ ਝੋਟੀ ਮੇਰਾ ਭਰਾ ਨਿਗਾਹ ਦੇ ਵਿੱਚ ਵੇਖੋ, ਹਾਈਟ ਕੱਦ ਹਾਂ
ਵੇਖੋ ਝੋਟੀ ਦਾ ਸਰੀਰ ਵੇਖੋ ਜੀ, ਕੱਦ ਵੇਖੋ ਕਿੱਡਾ ਝੋਟੀ ਦਾ, ਥੱਲਿਓਂ ਸਫਾਈਆਂ ਬਹੁਤ ਜ਼ਿਆਦੀਆਂ ਡਾਢੀਆਂ ਲੱਗੀਆਂ, ਵੇਖੋ ਕਿੱਡਾ ਕੱਦ ਵੱਡਾ ਜੀ।
ਕਰੋ ਚੈੱਕ। ਘੁੱਲੇ, ਟਾਈਮ ਕਿੰਨਾ ਕੁ ਹੋ ਗਿਆ ਨੂੰ ਸੂਈ ਨੂੰ?
ਸੂਈ ਨੂੰ ਭਾਜੀ 9-10 ਦਿਨ ਹੋ ਗਏ, ਉਹ ਬੱਚਾ ਤਾਜ਼ਾ ਭਰਾਵਾਂ ਨੂੰ ਆਪਾਂ ਵਿਖਾਵਾਂਗੇ। ਕੱਟੀ ਵੇਖੋ ਕਿੱਡੀ ਪਿਆਰੀ ਤੇ ਵੇਖੋ ਥਣ ਚੱਡਾ ਦਾ ਕੀ ਸ਼ੈ ਲੱਗਾ, ਤੋੜ ਕੇ ਵਿਖਾਉਣੇ।
ਠੀਕ ਆ ਜੀ, ਆਹ ਦੇਖੋ, ਕੱਦ ਬਹੁਤ ਹੀ ਬਹੁਤ ਵੱਡਾ ਝੋਟੀ ਦਾ ਹਨਾ।
ਹਾਂਜੀ ਹਾਂਜੀ,
ਅੱਜ ਕਿੰਨਵਾਂ, ਛੇਵਾਂ ਸੱਤਵਾਂ ਦਿਨ ਕਿ ਪੰਜ ਚਾਰ ਦਿਨ?
ਨਹੀਂ 8-9 ਦਿਨ ਹੋ ਦੀ ਸੂਈ ਹੈ।
ਅੱਠਾਂ ਨੌਵਾਂ ਦਿਨਾਂ ਦੀ ਹੈ।
ਹਾਂਜੀ, ਮੌਕੇ ਦੇ ਦੁੱਧ ਭਾਜੀ ਆਪਾਂ 10 ਕਿਲੋ ਚਵਾਵਾਂਗੇ, ਕੋਈ 4 ਟਾਈਮ ਚੋਲੇ, ਕੋਈ 3 ਟਾਈਮ ਚੋਲੇ, ਆਪਾਂ ਨੂੰ ਕੋਈ ਖੁੱਲੀ ਛੁੱਟੀ ਆ, ਠੀਕ ਹੈ ਜੀ।
ਤੇ ਘੁੱਲੇ ਇਸ ਵਕਤ ਚਲੋ ਦੁੱਧ ਹੀ ਬਣਨ ਲੱਗ ਪਿਆ 10 ਕਿਲੋ।
ਹਾਂ, 10 ਕਿਲੋ ਖੁੱਲਾ ਦੁੱਧ ਏ।
ਠੀਕ ਹੈ, ਚਵਾਈ ਓਕੇ ਰਿਪੋਰਟ ਬਿਲਕੁਲ।
ਹਾਂਜੀ, ਚਵਾਈ ਇੱਕ ਨੰਬਰ ਆ, 1.5 ਕਿਲੋ ਕੱਟੀ ਦੀ ਗਾੜ ਹੈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ।
ਲਓ ਜੀ, ਕਰੋ ਚੈੱਕ।
ਹਾਂਜੀ, ਖੋਲ ਕੇ ਵਿਖਾਵਾਂਗੇ ਆਪਾਂ ਭਰਾਵਾਂ ਨੂੰ।
ਸੋ ਕੱਟੀ ਦੀ ਵੀਰਾਂ ਦਾ ਵੀ ਬਿਲਕੁਲ ਇਸ ਵਕਤ 10 ਕਿਲੋ ਦੀ ਗਾਰੰਟੀ ਦੇ ਦਿਆਂਗੇ। ਤੇ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ, 8 ਦਿਨਾਂ ਦੀ ਸੂਈ ਆ। ਬਾਕੀ ਭਾਂਡਾ ਮੇਰਾ ਭਰਾ ਇੱਕ ਵਾਰੀ ਪੂਰਾ ਤਸੱਲੀ ਨਾਲ ਦੇਖ ਲਓ, ਕੰਪੈਕਟ ਅੱਡਰ, ਚੌੜਾ ਪਿੱਠ ਪੁੜਾ, ਸਿੰਗਲ ਹੱਡੀ ਉੱਤੋਂ, ਪਲੀ ਪਲੋਸੀ ਪੂਰੀ ਆ।
ਵੇਖੋ ਵੀਰ ਜੀ ਕਿੱਡੀ ਕੱਟੀ ਦੀ ਉਤੋਂ ਗਲਾਈ ਕਿੱਡੀ ਆ, ਵੇਖੋ ਜੀ।
ਹਾਂ, ਪਲੀ ਪਲੋਸੀ ਬਹੁਤ ਆ ਕਰਮਾਂ ਲਈ, ਠੀਕ ਹੈ ਜੀ।
ਬਾਕੀ ਥਣ ਵੇਖੋ ਕਿੱਡੀ ਸੇਫਟੀ ਤੇ ਲੱਗਾ ਜਿਹੜੀ ਚੀਜ਼ ਕਰਨ ਵਾਲੀ।
ਉਹਦੇ ਵਿੱਚ ਕੋਈ ਸ਼ੱਕ ਨਹੀਂਗਾ ਪਲੀ ਪਲੋਸੀ ਵਾਲੇ ਪਾਸਿਓਂ। ਬਾਕੀ ਘੁੱਲੇ ਇੱਧਰ ਵਿਖਾ ਦੇ ਵੀਰ ਮਾੜਾ ਜਿਹਾ, ਆਹ ਦੇਖੋ, ਆਹ ਦੇਖੋ ਜੀ,
ਬਾਕੀ ਠੰਡੀ ਮਿੱਠੀ ਬੜੀ ਆ, ਵੇਖੋ ਭਾਜੀ, ਵੇਖੋ ਐ ਠੰਡੀ ਮਿੱਠੀ, ਵੇਖੋ ਵਿੱਥਾਂ ਤੇ ਥਣ ਲੱਗਾ ਭਾਜੀ, ਪ੍ਰਮਾਤਮਾ ਦੀ ਕੱਟੀ ਕੱਟੀ ਵੇਖੋ, ਸੁੰਦਰਤਾ ਵੇਖੋ।
ਆਹ ਚੈੱਕ ਕਰੋ, ਪੂਰਾ ਵਿਖਾ ਦੇ ਤਸੱਲੀ ਦੇ ਨਾਲ ਲੇਵਾ। ਹਾਂ, ਬਹੁਤ ਬਹੁਤ ਜੰਮੀ ਪਲੀ ਆ ਕਰਮਾਂ ਵਾਲੀ। ਇੱਕ ਵਾਰੀ ਲੰਬਾ ਤੋੜ ਕੇ ਦਿਖਾਉਣੇ ਆ ਤੁਹਾਨੂੰ। ਇਧਰਲੇ ਪਾਸਿਓਂ ਮੇਰਾ ਵੀਰ ਨਿਗਾਹ ਦੇ ਵਿੱਚੋਂ ਕੱਢੋ।
ਤੇ ਚਵਾਈ ਵੀ ਘੁੱਲੇ ਵੀਰ ਬਾਕੀ ਇਹੋ ਜਿਹੇ ਥਣ ਤੋਂ ਆਸ ਕਰ ਸਕਦੇ ਆ
ਮੈਂ ਨਾ ਭਾਜੀ ਗੱਲਾਂ ਹੀ ਗਾਂਹ ਆਈਆਂ, ਕਮਲੀਆਂ ਦੀ ਵੀ ਚਵਾਈ ਮੈਨੂੰ ਹੀ ਲੱਗੀ ਆ।
ਵੀ ਜਿਹੜੀ ਲੱਗੀ ਜਾਂਦੀ ਮੈਨੂੰ ਲੱਗੀ ਆ।
ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਮੇਰਾ ਭਰਾ ਇੱਕ ਵਾਰੀ ਪੂਰਾ ਤਸੱਲੀ ਨਾਲ ਦਿਖਾਓ। ਮੁੱਠੀ ਵਾਲਾ ਥਣ ਕਰਮ ਵਾਲੀ ਨੂੰ। ਕੋਈ ਮੇਰਾ ਭਰਾ ਦੂਰੋਂ ਨੇੜਿਓਂ ਆ ਰਿਹਾ, ਠੀਕ ਹੈ ਜੀ, ਇੱਕ ਚੀਜ਼ ਵੇਖ ਕੇ ਤੁਸੀਂ ਆਉਣਾ ਹੁੰਦਾ। ਬੱਲਾ ਮੱਥਾ, ਮਗਰਲੇ ਪੈਰ, ਮਗਰਲੀਆਂ ਲੱਤਾਂ ਧੋਤੀਆਂ, ਅਗਲੇ ਬਿਲਕੁਲ ਪੈਰਾਂ ਤੇ ਜਵਾਬ। ਸੋ ਕੋਈ ਵੀਰ ਇਹਨੂੰ ਗ੍ਰੇਡਡ ਦੇ ਵਿੱਚ ਲੈ ਸਕਦਾ, ਕੋਈ ਨੀਲੀ ਕ੍ਰੋਸ ਅੰਗ ਦੇ ਵਿੱਚ ਲੈ ਸਕਦਾ। ਬਾਕੀ ਪਲੀ ਪਲੋਸੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂ ਕਿ ਦਾਤੇ ਨੇ ਕੋਈ ਘਾਟ ਨਹੀਂ ਛੱਡੀ ਗੀ। ਚਲੋ ਜਿੱਥੋਂ ਵੀ ਆਈ ਹੈ ਕਰਮ ਵਾਲੀ, ਮਾਲਕ ਨੇ ਵੀ ਪਿੱਛੋਂ ਚੰਗੀ ਸੇਵਾ ਕੀਤੀ ਆ।
ਲਓ ਜੀ। ਮੈਂ ਨਾ ਭਾਜੀ ਸਰੀਰ ਵੇਖੋ, ਆਹ ਜਿਹੜਾ ਸਰੀਰ ਨਹੀਂ ਜੇ ਮਿਲਦਾ, ਜੱਤਲ ਝੋਟੀ ਜੇ।
ਹਾਂ।
ਬਹੁਤ ਸ਼ੌਕੀਨੀ ਵਾਲੀ, ਦੂਜੇ ਸੂਏ ਦਾ ਝੋਟੀ ਕਮਾਲਾਂ ਕਰ ਦੂਗੀ ਤੇ।
ਹਾਂ।
ਵੇਖੋ ਲੰਮੀ ਕਿੰਨੀ ਸਪੈਸ਼ਲ ਲੰਮੀ ਜੇ।
ਬਹੁਤ ਖੂਬਸੂਰਤ ਆ, ਬੜਾ ਟਿਕਾਣੇ ਤੇ ਲੇਵਾ, ਠੀਕ ਆ ਜੀ। ਨਿੱਗਰ ਬਿਲਕੁਲ ਫਿੱਟ ਲੇਵੇ ਦੀ ਆ ਤੇ ਬਹੁਤ ਚਾਵਾਂ ਨਾਲ ਕਿਸੇ ਭਰਾ ਨੇ ਸਾਂਭੀ ਆ, ਵੇਖੋ।
ਮੈਂ ਨਾ ਜਿਹੜਾ ਭਰਾ ਲੈਗਾ ਯਾਦ ਕਰੂਗਾ ਕੱਟੀ ਤੇ ਸੁੰਦਰਤਾ ਸੁੰਦਰਤਾ ਦੇ।
ਆਹ ਦੇਖੋ ਜੀ, ਆ ਮਾਰੋ ਨਿਗਾਹ ਮੇਰੇ ਵੀਰ, ਠੀਕ ਆ ਜੀ। ਆ ਵੇਖੋ ਕੀ ਤੋਂ ਬਣਿਆ ਪਿਆ ਕੀ।
ਵੇਖੋ ਭਾਜੀ ਮਰਲੇ ਮਰਲੇ ਦੀਆਂ ਵੰਡਾਂ ਜੇ।
ਇਹੋ ਜੀ ਸ਼ੈ ਵੇਖ ਕੇ ਆਂਦੇ ਨਾ ਵੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ।
ਹਾਂਜੀ ਹਾਂਜੀ ਹਾਂਜੀ, ਲੌਂਗ ਤੋਂ ਕੋਕਾ ਬਣ ਗਿਆ।
ਇਹ ਲੌਂਗ ਤੋਂ ਕੋਕਾ ਬਣ ਗਿਆ ਜੇ ਘੁੱਲੇ ਦੇ ਕੋਲ, ਵੀਰ ਦੇ ਕੋਲ। ਬਹੁਤ ਚੌਰਸ ਲੇਵਾ ਕਰਮ ਵਾਲੀ ਨੂੰ, ਠੰਡੀ ਮਿੱਠੀ ਧੀਰੀ ਤੇ 10 ਕਿਲੋ।
ਬਾਕੀ ਕੋਈ ਭੈਣ ਚੋਲੇ, ਕੋਈ ਭਰਾ ਚੋਲੇ, ਏਡੀ ਠੰਡੀ ਮਿੱਠੀ ਆ ਨਾ, ਜਿੱਥੇ ਖਲੋ ਗਈ ਇਹਨੇ ਨੀ ਲੱਤ ਭਾਜੀ ਚੁੱਕਣੀ।
ਹਾਂ, ਬਹੁਤ ਖੂਬਸੂਰਤ।
ਵੇਖੋ ਕੱਟੀ ਦੀ ਸੁੰਦਰਤਾ ਵੇਖੋ।
ਬਾਕੀ ਤੋਰੇ ਤਾਰੇ ਦੇ ਵਿੱਚ ਵੀ ਕੋਈ ਕਾਹਲੀ ਨਹੀਂ ਪੈਂਦੀ ਹੈ।
ਮਾਂ ਨਾ ਕੋਈ ਚੱਕਰ ਨਹੀਂ ਵੀਰ ਜੀ, ਅਜੇ ਸਗੋਂ ਆਪਣੇ ਤੋਂ ਨਵੇਂ ਥਾਂ ਆਈ ਆ, ਫੇਰ ਵੀ ਕਰਮ ਵਾਲੀ ਨੇ ਕੋਈ ਕੰਮ ਨਹੀਂ ਕੀਤਾ ਇਹੋ ਜਿਹਾ ਕਾਲ ਪੈਣ ਵਾਲਾ।
ਨਹੀਂ ਨਹੀਂ, ਫਿਰ ਵੀ ਮੈਨੂੰ ਲੱਗਦਾ ਵੀ ਜ਼ਿਆਦਾਤਰ ਬੰਦੇ ਕੋ ਉੱਪਰੇ ਬੰਦੇ ਦਾ ਵੀ ਬੜਾ ਕਰਦੇ ਆ।
ਮੈਂ ਨਾ ਭਾਜੀ ਆ ਵੇਖੋ ਤੁਸੀਂ ਆਏ ਜੇ, ਨਹੀਂ ਤਾਂ ਡੰਗਰ ਲੁਛੂ ਲੁਛੂ ਕਰਦਾ, ਇਹਨੂੰ ਕਰਮ ਵਾਲੀ ਨੂੰ ਪਤਾ ਹੀ ਕੋਈ ਨਹੀਂ।
ਹਾਂ, ਲੁਸ਼ੂ ਲੁਸ਼ੂ ਕਰਦੇ। ਬਹੁਤ ਪਿਆਰੀ ਕੱਟੀ ਝੋਟੀ ਆ, ਮੇਰੇ ਭਰਾ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ।
ਜਿੱਥੇ ਲੱਤਾਂ ਇਹ ਗੱਡ ਲੈਂਦੀ ਆ ਨਾ ਕਰਮ ਵਾਲੀ, ਜਿੱਥੇ ਲੱਤਾਂ ਗੱਡ ਲੈਂਦੀ ਆ ਉੱਥੇ ਕਰਕੇ ਰੱਖਦੀ ਆ।
ਹਾਂ ਹਾਂ,
ਇਹਦੀ ਮਜਾਲ ਨਹੀਂ ਵੀ ਦੂਜੇ ਥਾਂ ਚੱਕਦਾ।
ਨਹੀਂ ਚੰਗੀ ਕੱਟੀ ਆ।
ਹਾਂਜੀ।
ਘੁੱਲੇ ਵੀਰੇ ਮੁੱਲ ਡਿਮਾਂਡ ਕੀ ਕਰਤਾ ਵੀਰ? ਬਹੁਤ ਹੀ ਵਧੀਆ ਚੰਗੀ ਆ।
ਮੁੱਲ ਭਾਜੀ ਅੱਜ ਆਪਾਂ ਛੋਟਾ ਜਿਹਾ ਕਰਨਾ, ਝੋਟੀ ਦੇ ਹਿਸਾਬ ਨਾਲ ਦੇ ਮੁੱਲ ਕੁਛ ਵੀ ਨਹੀਂ ਅੱਜ।
ਕਿੰਨੇ ਦੀ ਦੇ ਦਈਏ?
ਝੋਟੀ ਵੇਚਣ ਨੂੰ ਭਾਜੀ 1.35 ਦੀ ਵਿਕਦੀ ਜੇ, ਠੀਕ ਆ। ਜਿਹੋ ਜਿਹਾ ਸਰੀਰ ਘਟਾਈ ਜਾਂਦਾ, ਜਿਹੋ ਜਿਹੀ ਝੋਟੀ ਸੁੰਦਰ ਆ।
ਹਾਂ, ਆਪਾਂ ਦੇਣੀ ਆ ਭੈਣ ਭਰਾਵਾਂ ਨੂੰ ਲੈਸ ਕਰਕੇ ਦੇਣੀ ਆ, ਨਾਲੇ ਦਿਨ ਤਿਉਹਾਰ ਦਾ ਸਮਾਂ।
ਲੈਸ ਕਰਕੇ ਆਪਾਂ ਦੇ ਦਾਂਗੇ 3000 ਛੋਟ ਕਰ ਦਈਏ, 1.32 ਦੀ ਦੇ ਦਈਏ।
ਹਾਂ, 1.32 ਦੀ। ਯੈਸ ਨੋ?
ਚਲ ਕਰਾ ਲਓ, ਕੋਈ ਨਹੀਂ ਤੁਸੀਂ ਮਾਨਤਾ ਨਾ, ਕੋਈ ਨਹੀਂ ਕਰਾ ਲਓ ਭਾਜੀ ਤੁਸੀਂ, ਕੋਈ ਨਹੀਂ ਕਰਾ ਲਓ, ਕਰਾ ਲਓ।
ਨਹੀਂ, ਮਾਨਤਨ ਕਰਕੇ ਦਈਏ, ਮੈਂ ਨਾ ਵੀ ਕਰਕੇ ਦਈਏ ਛੋਟਾ ਸਵਾ ਸੂਆ ਚੋਂ ਨਾ ਕਰ ਦਈਏ, ਸਵਾ ਸੂਆ ਚੋਂ
ਹਾਂਜੀ ਸਵਾਰ ਕਰ ਦੇਣੇ ਜੇ ਤੁਸੀਂ ਕਹਿ ਤਾ ਤੇ, ਇਹ ਕਿਹੜੀ ਗੱਲ ਆ।
ਕਿੰਨੀ ਕਰਦਾ ਘੁੱਲਿਆ, ਕਿੰਨੀ ਕਰਦਾ ਛੋਟ?
ਛੋੜ ਇੱਕ ਬਾਈ ਦੀ ਦੇ ਦਾਂਗੇ ਜੀ ਹੁਣ ਭਾਜੀ, ਤੁਸੀਂ ਇਹ ਗੱਲ ਕਹਿ ਦੀ।
ਇੱਕ ਬਾਈ ਦੀ ਝੋਟੀ।
ਵੇਖੋ ਕੱਟੀ ਏਡੀ ਆਉਂਦੀ ਨਹੀਂ ਅੱਜ ਕੱਲ, ਲੰਮੀ ਵੇਖੋ, ਸਰੀਰ ਵੇਖੋ ਭਾਜੀ ਇਹਦਾ ਸਰੀਰ ਵੇਖੋ, ਕੱਟੀ ਸੁੰਦਰਤਾ ਜਾਂ ਸੁੰਦਰਤਾ, ਜਿਹੜਾ ਭਰਾ ਲੱਗਾ ਯਾਦ ਕਰੂਗਾ।
ਬਾਕੀ ਪੂਰਾ ਜਸ਼ਨ ਪਿੱਛੋਂ ਮਾੜਾ ਹਟ ਕੇ ਚੰਗੀ ਤਸੱਲੀ ਨਾਲ ਦਿਖਾ ਦਿਓ। ਇੱਕ ਬਾਈ ਦੀ ਝੋਟੀ ਘੁੱਲਾਂ ਦਾ ਦੇ ਦਿਆਂਗੇ।
ਵੇਖੋ ਥਣ ਕੀ ਜੈ ਲੱਗਾ।
ਬਾਕੀ ਦੀਵਾਲੀ ਦੇ ਵੀ ਇਹਦੇ ਨਾਲ ਦੀਆਂ ਭਾਵੇਂ ਕੋਈ ਇੱਕ 35 40 40 ਵੱਟੀ ਜਾਵੇ ਬਾਅਦ ਚ।
ਮੈਂ ਨਾ ਭਾਜੀ ਡੇਢ ਦੀਆਂ ਵਿਕਣੀਆਂ ਕੱਟੀਆਂ, ਆਪਾਂ ਜ਼ਿਆਦਾ ਝੂਠ ਮਾਰਿਆ ਨਹੀਂ ਅਜੇ ਤੱਕ, ਪਰਮਾਤਮਾ ਸੁੱਖ ਰੱਖੇ।
ਬਹੁਤ ਪਿਆਰੀ ਕੱਟੀ ਆ। ਆਹ ਬੈਕ ਸਾਈਡ ਤੋਂ ਦਿਖਾਓ, ਘੁੱਲੇ ਅੱਗੋਂ ਫੜੀ ਵੀਰੇ। ਆਹ ਦੇਖੋ, ਬਹੁਤ ਖੂਬਸੂਰਤ ਢਾਂਚਾ ਕਰਮ ਵਾਲੀ ਨੂੰ।
ਜ਼ਿਆਦਾ ਤਾਂ ਮੈਂ ਤਾਂ ਨਹੀਂ ਮੈਲਾ ਮਾਰ ਕੇ 12 ਕਿਲੋ ਦੁੱਧ ਦਿੱਤੀ ਜਾਊਗੀ, ਐਵੇਂ ਝੂਠ ਮਾਰੀ ਜੀਏ 15 ਦੇ ਦੂ, 16 ਦਾ ਫਾਇਦਾ ਕੋਈ ਨਹੀਂ ਆ।
ਹਾਂ, ਨਹੀਂ ਦੇ ਦੂਗੀ ਝੋਟੀ, ਦੇ ਦੂ, ਦੇ ਦੂ ਝੋਟੀ, ਦੁੱਧ ਕੀ ਆਂਦਾ।
12 ਕਿਲੋ ਜਿਹੜਾ ਹੱਕ ਰੱਖਦੀ ਆ ਨਾ, 12 ਕਿਲੋ ਹਾਜ਼ਰ ਦੁੱਧ ਕੱਢੂਗੀ ਝੋਟੀ।
ਹਾਂ ਠੀਕ ਆ। ਤੇ ਮਗਰ ਦੇ ਕੱਟਾ ਮੇਲ ਕਾਫ ਆ, ਠੀਕ ਆ ਜੀ।
ਹਟ ਕਮਲੀ ਮਗਰ ਕੱਟਾ ਭਾਜੀ।
ਆ ਮਗਰ ਜਿਹੜਾ ਤੁਸੀਂ ਕਹੋਗੇ ਬਲੈਕ ਰੰਗ ਦੇ ਵਿੱਚ ਮੁਰ੍ਹਾ ਬਰੀਡ ਦਾ ਕੱਟਾ ਦਿੱਤਾ ਇਹਨੇ। ਸੋ ਜਿਹੋ ਜਿਹਾ ਸੀਮਨ ਰਖਾ ਲਓਗੇ ਉਹੋ ਜਿਹਾ ਬੱਚਾ ਪਾ ਦੂਗੀ ਕਰਮਾਂ ਵਾਲੀ। ਇੱਧਰ ਅਗਲੇ ਪਾਸੇ ਇਹ ਆਂਦੀ ਵੀ ਮੇਰੀ ਗੱਲਬਾਤ ਕਰੋ ਆਣ ਕੇ।
ਹਾਂਜੀ
ਘੁੱਲੇ ਇਹ ਮੈਂਹ ਦਾ ਕੀ ਵੇਰਵਾ?
ਇਹ ਵੇਰਵਾ ਭਾਜੀ ਆ ਵੇਖੋ, ਪਹਿਲਾਂ ਬੱਚੇ ਦੀ ਝਾਤ ਮਰਾਓ, ਇੱਧਰ ਵੇਖੋ ਵੀਰ ਜੀ, ਕੱਟੀ ਨੂੰ ਝਾਤ ਮਰਾਓ,
ਨਾੜੂਆ ਨਾਲ ਆ।
ਇੱਧਰ ਵਿਖਾਓ।
ਥੋੜਾ ਜਿਹਾ ਸ਼ਾਮ ਦਾ ਟਾਈਮ ਹੈ, ਨਾੜੂਆ ਉਤਰਾ ਦਿਖੂਗਾ ਭਰਾ ਨੂੰ। ਆਹ ਵੇਖੋ ਗਿੱਲਾ ਨਾੜੂ ਲਮਕਦਾ ਨਾਲ।
ਲਓ ਜੀ, ਕੱਟੀ ਇਹਦੇ ਮਗਰ ਆ, ਨਾੜੂਆ ਨਾਲ ਏ।
ਆਹ ਵੇਖੋ, ਅੱਜ ਤੀਜਾ ਦਿਨ ਆ ਸੂਈ ਨੂੰ, ਪਿਓਰ ਤੀਜਾ ਦਿਨ, ਤੀਜਾ ਦਿਨ।
ਦੂਜਾ ਦਿਨ? ਤੀਜਾ ਦਿਨ।
ਹਾਂਜੀ, ਵੇਖੋ ਕੱਟੀ ਦੀ ਸੁੰਦਰਤਾ ਨਾਲ।
ਹਾਂ ਘੁੱਲੇ।
ਤੇ ਐਵੇਂ ਝੂਠ ਮਾਰਨ ਨੂੰ ਭਾਜੀ ਫਾਇਦਾ ਕੋਈ ਨਹੀਂ ਜੀ ਇਹਦਾ ਵੀ।
ਹਾਂ, ਤੀਜਾ ਸੂਆ ਤੀਜਾ ਹੈ।
ਬੌਲਾ 5-6 ਕਿਲੋ ਗਿਣੋ ਤੁਸੀਂ, ਠੀਕ ਹੈ ਨੀ? ਸੂਆ ਤੀਜਾ ਗਿਣ ਲੈ ਕੋਈ ਭਰਾ ਮੇਰਾ, ਚੌਥਾ ਗਿਣ ਲੈ, ਕੋਈ ਟੈਨਸ਼ਨ ਨਹੀਂ ਆਪਾਂ ਨੂੰ।
ਸਿੰਘ ਬੇਸ਼ੱਕ ਖੁੱਲਾ ਪਰ ਫੱਬਦੀ ਰੱਬਦੀ ਆ ਕਰਮਾਂ ਦੀ।
ਸਿੰਘ ਬੇਸ਼ੱਕ ਖੁੱਲਾ, ਮੱਝ ਵੇਖੋ ਵਜਨ ਵਟਾ ਕੀ ਲੱਗਾ ਮੈਨੂੰ ਤੇ। ਥੋੜੀ ਜਿਹੀ ਸੂਸ ਵਾਜ ਲੱਗੀ ਆ ਮੱਝ, ਬਾਕੀ ਵੇਖੋ ਥੱਲੇ ਸਾਫ ਕਿੰਨੀ ਆ।
ਬਿਲਕੁਲ ਪਿੰਡਾ ਪਤਲਾ। ਹਾਂ, ਪਿੰਡਾ ਪਤਲਾ। 6-7 ਕਿਲੋ ਇਸ ਵਕਤ ਬੋਲਾ ਹੀ ਬੋਲਾ ਇਹਦੇ ਥੱਲੇ ਹਾਜ਼ਰ ਆ। ਕੱਟੀ ਮਗਰ ਆ ਗਈ ਹੈ, ਬੱਚਾ ਤੁਹਾਨੂੰ ਦਿਖਾਤਾ, ਗਿੱਲੇ ਨਾੜੂਏ ਬੱਚਾ, ਤੀਜਾ ਦਿਨ ਅੱਜ।
ਸੁੰਬੇ ਵਾਲਾ ਥਣ ਲੱਗਾ ਜੇ, ਸੁੰਬੇ ਵਾਲਾ।
ਸੁੰਬਾ ਥਣ ਕਹਿ ਲਓ, ਠੀਕ ਆ ਜੀ, ਜਿੱਦਾਂ ਦਾ ਵੀ ਕਿਸੇ ਭਰਾ ਨੂੰ ਸਮਝ ਆਉਂਦੀ ਆ, ਨੋਕ ਵਾਲਾ ਕਹਿ ਲਓ। ਉੱਤੋਂ ਤੁਸੀਂ ਵੇਖੋਗੇ ਬਿਲਕੁਲ ਹੱਡੀ ਹੁੱਡੀ ਤੋਂ ਬਿਲਕੁਲ ਕਾਫੀ ਉੱਚੀ ਆ, ਪਿੱਠ ਪੁੜੇ ਵਾਲੀ ਸਾਈਡ ਤੋਂ।
ਇਹ ਭਰਾ ਮੇਰਾ ਨਾ ਆਪਣਾ ਅੰਦਾਜ਼ਾ ਲਾ ਲਏ, ਦੁੱਧ ਦੇ ਦੇ 10 ਕਿਲੋ, ਇਹ ਦੇ ਦੇ 12 ਕਿਲੋ, ਇਹ ਦੇ ਦੇ 8 ਕਿਲੋ, ਆਪਾਂ ਇਹ ਜਿਹੜੀ ਗੱਲ ਕਰਾਂਗੇ ਨਾ ਅੱਜ ਦੀ ਘੜੀ ਬੌਲੇ ਜਿਆ ਮੱਝ।
ਉਹ ਤਾਂ ਘੁੱਲਿਆ ਜਿੰਨਾ ਪਾ ਲੈਣਗੇ ਓਨਾ ਚੋ ਲੈਣਗੇ ਹੈ।
ਹਾਂਜੀ ਹਾਂਜੀ, ਆਪਾਂ ਨਹੀਂ ਕਹਿਣਾ ਕਿਸੇ ਭਰਾ ਨੂੰ ਇਹ 15 ਦਿਨ ਦੀ, 12 ਦਿਨ ਦੀ, ਠੀਕ ਹੈ ਜੀ।
ਹਾਂ ਹਾਂ,
ਆਪਾਂ ਇਹਦਾ ਕਿਹੋ ਜਿਹੀ ਗੱਲ ਕਿਸੇ ਨੂੰ ਆਖੀ ਨਹੀਂ, ਆਪਾਂ ਉਹ ਦੁੱਧ ਕਹਿੰਦੇ ਜਿਹੜਾ ਮੌਕੇ ਤੇ ਤਿਆਰ ਹੋਵੇ।
ਨਹੀਂ ਨਹੀਂ, ਇਹਦਾ ਪਰੀਆਂ ਕਰਮਾਂ ਵਾਲੀਆਂ, ਜਿੰਨੀ ਆਪਾਂ ਸੇਵਾ ਕਰਨਗੇ ਓਨਾ ਚਵਾ ਦੇਣਗੀਆਂ ਦੁੱਧ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ, ਆਹ ਦੇਖੋ,
ਵੇਖੋ ਸੁੰਦਰਤਾ, ਕਾਲੀ ਸ਼ਾਹ ਮੈਂ ਅੱਖਾਂ ਤੋਂ, ਪੈਰ ਤੋਂ, ਸਰੀਰ ਤੋਂ।
ਆਹ ਦੇਖੋ ਘੁੱਲੇ ਵੀਰ, ਇੱਕ ਵਾਰੀ ਅੱਗੋਂ ਨਾ ਘੁਮਾ ਕੇ ਹੋਰ ਦਿਖਾ ਦੇ, ਬੈਕ ਸਾਈਡ ਤੋਂ ਚੱਡਾ ਲੇਵਾ ਦਿਖਾ ਦੇ, ਵੀਰਾਂ ਨੂੰ ਸਮਝ ਲੱਗ ਜਾਏ ਸਾਰੀ।
ਹਾਂਜੀ ਹਾਂਜੀ, ਕੋਈ ਨਹੀਂ ਦਿਖਾ ਦੇਣੇ। ਹਾਂਜੀ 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 ਹਾਂਜੀ, ਕੋਈ ਨਹੀਂ ਆਵੇ ਮੋੜ ਦੇਣੇ।
ਇੱਕ ਵਾਰੀ ਘੁੱਲੇ ਮੋੜ ਦੇ ਇੱਥੋਂ, ਮੋੜ ਦੇ, ਘੁਮਾ ਲਿਆ ਮੇਰਾ ਭਰਾ ਇੱਕ ਵਾਰੀ ਫੇਰ। ਆ ਦਿਖਾ ਦੇ, ਮਾਰ ਜਸ਼ਨ ਪਿੱਛੇ ਕੈਮਰਾ, ਚੰਗੀ ਤਸੱਲੀ ਦੇ ਨਾਲ ਮਾਰੋ।
ਬਾਕੀ ਥਣ ਚੱਡਾ ਵੇਖੋ ਕਿੱਡਾ ਸਾਫ ਸੁਥਰਾ ਤੇ ਨਾੜਾਂ ਵੇਖੋ ਚੱਡੇ ਤੇ ਕਿੰਨੀਆਂ।
ਹਾਂ, ਇੱਕ ਸਾਰ ਪੱਧਰੀ ਹੈ ਬੈਕ ਸਾਈਡ ਤੋਂ, ਕੋਈ ਬਾਈ ਸ਼ਾਹੀ ਨੱਕੇ ਦਾ ਕੋਈ ਵਲਛਲ ਨਹੀਂ ਹੈਗਾ। ਨੋਕ ਵਾਲਾ ਥਣ ਕਹਿ ਲਓ, ਸੁੰਬਾ ਕਹਿ ਲਓ।
ਬਾਕੀ ਸੂਸ ਵਾਜ ਆਈ ਥੋੜੀ ਜੀ, ਦੋ ਚੌਂ ਦਿਨਾਂ ਨੂੰ ਮੈਂ ਚੱਕ ਗਈ ਐ, ਢਿੱਡ ਢਿੱਡ ਭਰ ਗਈ ਤੇ ਮੈਂ ਵੇਖੋ ਕਿੱਡੀ ਵੱਡੀ ਆ, ਚੌੜੀ ਚੂੜੀ ਬੜੀ ਆ, ਸਿੰਗਲ ਹੱਡੀ ਦੀ ਵੇਖੋ, ਉੱਚੀ ਹੱਡੀ ਦੀ ਮੱਝ ਆ ਕਰਮਾਂ ਵਾਲੀ।
ਹਾਂ, ਬਸ ਬਸ ਬਸ, ਬਿਲਕੁਲ ਐਨ ਵੇਖੋ ਕਾਗਜ਼ ਵਰਗੀ। ਆਹ ਵੇਖੋ,
ਆਹ ਵੇਖੋ ਜੀ, ਆਹ ਵੇਖੋ, ਆ ਜੇ ਸੁੰਬੇ ਥਣ, ਐਡੀ ਐਡੀ ਮੋਟੀ ਧਾਰ ਜੇ ਦੀ।
ਆਹ ਵਿਖਾ ਘੁੱਲਿਆ, ਆਹ ਵਿਖਾ ਘੁੱਲਿਆ ਵੇ, ਆਹ ਲੈ।
ਆਹ ਵੇਖੋ ਰੱਸਾ ਵੀ ਆਪਾਂ ਥੱਲੇ ਛੱਡਤਾ ਜੇ।
ਹਾਂ ਲੈ ਵੀ, ਅੱਗੋਂ ਪਿੱਛੋਂ ਜਿੱਧਰੋਂ ਮਰਜ਼ੀ ਟੱਕਰੇ ਰਹੋ।
ਲਓ ਜੀ, ਲਓ ਜੀ ਮਹਾਰਾਜ, ਯਾਦ ਕਰੂਗਾ ਕੋਈ ਭਰਾ। ਇਹ ਆ ਵੀ ਚਲੋ ਖੇਚਲ ਕਰਨੀ ਪਊ, ਦੁੱਧ ਚੰਗਾ ਚੱਲੂਗੀ ਮੇਰੇ ਹਿਸਾਬ ਨਾਲ।
ਚਲੋ ਗੱਲ ਤਾਂ ਘੁੱਲਿਆ ਹੋਈ ਨਾ ਵੀ ਹੁਣ ਤਾਂ 6-7 ਕਿਲੋ ਚਲੋ ਬੋਲਾ ਹੀ ਬੋਲਾ ਹੈ।
ਮੈਂ ਨਾ ਬੌਲਾ ਕੋਈ 5 ਕਿਲੋ ਮੰਨ ਲਿਆ, 6 ਕਿਲੋ ਮੰਨ ਲਿਆ, ਜਿਹੜੀ ਸੱਚਾਈ ਆ, ਠੀਕ ਹੈ ਜੀ।
ਠੀਕ ਆ ਭਰਾ,
ਇਹਨਾਂ ਵੀ ਬੌਲਾ ਮੈਂ ਦੇ ਕੇ ਚੰਗਾ ਦੁੱਧ ਤੁਰਦੀ ਆ, ਮੈਂ ਝੂਠ ਮਾਰੀ ਵੀ 10 ਕਿਲੋ ਬੌਲਾ 12
ਠੀਕ ਆ। ਇੱਧਰ ਲੈ ਆਓ ਘੁੱਲੇ ਵੀਰ, ਬੰਨ ਲਓ। ਬਾਕੀ ਬੈਕ ਸਾਈਡ ਤੋਂ ਆਪਾਂ ਮੌਕੇ ਤੇ ਦੇਖ ਰਹੇ ਹਾਂ, ਕੋਈ ਭਰਾ ਆਪਣੇ, ਠੀਕ ਆ ਜੀ, ਸੱਦੇ ਪੱਤਰ ਤੇ ਆਉਂਦਾ ਦੂਰੋਂ ਨੇੜਿਓਂ, ਪੱਧਰੀ ਆ ਬੈਕ ਸਾਈਡ ਤੋਂ, ਕੋਈ ਕਰਮ ਵਾਲੀ ਦੀ ਸਾਈਡ ਨਹੀਂ ਗੀ, ਕੋਈ ਲੈਣਾ ਦੇਣਾ ਨਹੀਂ, ਤੇ ਜਿੰਨੀ ਵੀ ਆ ਸਾਫ ਸੁਥਰੀ ਆ।
ਹੈ ਨਹੀਂ, ਹੈ ਨਹੀਂ ਕੋਈ ਬਾਈ ਸ਼ਾਈ ਨਹੀਂ। ਵੇਖੋ ਜੀ,
ਬਾਕੀ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਆਰਡਰ ਊਡਰ ਦੀ ਚੰਗੀ ਆ। ਇਸ ਵਕਤ ਲੈ ਜਾਓਗੇ, ਬੌਲਾ ਛਕੋ ਮੇਰਾ ਭਰਾ ਘਰੇ ਜਾ ਕੇ, ਠੀਕ ਆ। ਘੁੱਲੇ ਮੁੱਲ ਕੀ ਕਰਦਾ ਵੀਰ, ਦੇਣੀ ਕਿੰਨੇ ਦੀ?
ਮੁੱਲ ਭਾਜੀ ਕਰਨ ਨੂੰ ਤਾਂ 90,000 ਕਰਦੇ ਆ, 85 ਦੀ ਦੇ ਦਈਏ, ਮੈਂ ਚੰਗੀ ਆ। ਬਾਕੀ ਕੋਈ ਮੈਂ ਤਾਂ ਦੰਦ ਨਹੀਂ ਹਿਲਦਾ, ਕੋਈ ਦੰਦ ਨਹੀਂ ਕੱਸਿਆ, ਜਦੋਂ ਮਰਜੀ ਕੋਈ ਭਰਾ ਮੇਰਾ ਚੈੱਕ ਕਰ ਲੈ, ਤੀਜਾ ਸੂਆ ਸੂਈ ਜਰੀ ਜਲਣ ਮੈਂ।
ਹਾਂ ਨਹੀਂ, 85 ਦੇ ਵਿੱਚੋਂ ਵੀ ਕਰੀਏ ਮਾਨ
ਹਾਂਜੀ, ਕੋਈ ਨਹੀਂ, ਕਰਾ ਲਓ ਤੁਸੀਂ ਜੋ ਕਰਾਉਣਾ।
ਦੇ ਦਈਏ। ਕਿੰਨੇ ਦੀ ਦੇਣਾ? 82 ਦੀ ਦੇਣਾ ਜਾਂ 82 ਤੋਂ ਹੋਰ ਥੋੜਾ ਜਿਹਾ ਅੰਦਰ ਆ ਜਾਣਾ?
ਚਲ 80 ਦੀ ਦੇ ਦਾਂਗੇ ਭਾਜੀ, ਜੇ ਤੁਸੀਂ ਇਹ ਕਹਤਾ 80 ਦੀ ਦੇ ਦਾਂਗੇ।
ਪੂਰੇ ਦੀ, ਪੂਰੇ 80 ਦੀ ਜਾਊਗੀ ਦੋਸਤੋ।
ਕੋਈ ਨਹੀਂ, ਉਹ ਭਰਾ ਆਊ ਨਾ, ਪਤਾ ਕੋਈ ਨਹੀਂ ਆਪਣਾ ਕਿੱਥੇ ਸੌਦਾ ਹੋਣਾ ਆ ਜੇ ਕੋਈ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਬਾਕੀ ਕੋਈ ਵੀਰ ਸੰਪਰਕ ਕਰੇ, ਸੌਦਾ ਕਰੇ, ਠੀਕ ਆ ਜੀ। ਇਹ ਨਹੀਂ ਹੈਗਾ।
ਬਾਕੀ ਮੱਝ ਦਾ ਮੁੱਲ ਵੇਖ ਕੇ ਲਾਵੇ, ਸਾਰੇ ਅੱਡੇ ਵੇਖ ਕੇ, ਵੀਡੀਓ ਵੇਖ ਕੇ ਮੈਂ ਵੇਖ ਲੈ ਵੀ ਮੈਂ ਕਿਹੜੇ ਹਿਸਾਬ ਦੀ ਆ।
ਹਾਂ, ਬਾਕੀ ਮੱਝ ਚਲੋ ਆਪਾਂ ਦਾਅਵੇ ਨਾਲ ਕਹਿੰਦੇ ਵੀ ਚਲੋ 9 10 10 ਲੀਟਰ ਤੋਂ ਕਿਤੇ ਨਹੀਂ ਚੱਲੀ ਹੈ।
ਭਾਜੀ 10 ਕਿਲੋ ਤਾਂ ਮਾਮੂਲੀ ਦੁੱਧ ਆ, ਬਾਕੀ ਨਵੀਂ ਆ ਮੱਝ, ਸਰੀਰ ਚੰਗਾ ਮੱਝ ਦਾ।
ਸੋ ਸਾਰਾ ਬਾਕੀ ਦੰਦ ਮੂੰਹ ਖੁਰ ਦੀ ਪੂਰੀ ਕਾਇਮ ਆ, ਮਗਰ ਕੱਟੀ ਆ।
ਮੈਂ ਨਾ ਓਕੇ ਰਿਪੋਰਟਾਂ ਭਾਜੀ ਓਕੇ, ਅਜੇ ਸੂਸ ਵਾਜ ਆਈ ਮੱਝ ਵੇਖੋ।
ਬਾਕੀ ਸ਼ੋ ਛੱਪੇ ਵਾਲੀ ਆ, ਥੱਲਿਓਂ ਚੱਡੇ ਚੁੱਡੇ ਦਾ ਵਧੀਆ, ਰੰਗ ਢੰਗ ਆਰ ਉਰ ਚੰਗੇ ਆ।
ਹਾਂਜੀ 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 ਹਾਂਜੀ,
ਸੋ ਬਿਲਕੁਲ ਬਰੀਕ ਚਮੜੀ ਆ।
80,000 ਦੀ ਆ, ਆਏ ਗਏ ਤਾਂ ਫਿਰ ਵੀ ਮਾਣ ਤਾਨ ਹੋਊਗਾ।
ਕਰ ਦਿਆਂਗੇ, ਕਰ ਦਿਆਂਗੇ, ਕੋਈ ਨਹੀਂ ਵੀਰ ਜੀ।
ਕੋਈ ਨਾ ਨੁਕਤੇ ਵਾਲੀ ਗੱਲ ਨਹੀਂ ਹੈਗੀ, ਠੀਕ ਆ ਜੀ।
ਕਰ ਦਿਆਂਗੇ, ਕਰ ਦਿਆਂਗੇ। ਯਾਦ ਕਰੂ ਭਰਾ ਮੇਰਾ ਜਿਹੜਾ ਲੈ ਕੇ ਨਾ ਦਵੇਂ, ਉਹਦਾ ਨਗੀਨਾ ਵੇਖੋ, ਉਹਦੇ ਪੂਰਾ ਨਗੀਨਾ ਜਿਹਨੂੰ ਆਨੇ।
ਤੇ ਬਿਲਕੁਲ ਬਿਲਕੁਲ। ਬਾਕੀ ਇੱਧਰ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ ਕਬੂਤਰੀ, ਚਾਹੇ ਨੁਕਰੀ ਕਹਿ ਲਓ, ਬਹੁਤ ਹੀ ਪਿਆਰੀ ਝੋਟੀ ਆ, ਬਹੁਤ ਪਿਆਰੀ ਝੋਟੀ ਆ। ਪਹਿਲਾ ਸੂਆ ਪਲੂਣ ਝੋਟੀ ਸੂਈ ਆ, ਸੋਹਣੀ ਹਾਈਟ ਕੱਦ ਵਜਨ ਦੇ ਵਿੱਚ ਆ, ਤੇ ਸਿਰਫ ਅੱਜ ਤੁਹਾਨੂੰ 1,22,000 ਦੀ ਮਿਲ ਜੂਗੀ। ਇੱਥੇ ਆਣ ਕੇ ਅੱਖਾਂ ਦੇ ਵਿੱਚੋਂ ਕੱਢੋ, ਨਿਗਾਹ ਦੇ ਵਿੱਚੋਂ ਕੱਢੋ, ਪਸੰਦ ਆਊਗੀ ਮੇਰੇ ਭਰਾਵਾਂ ਨੂੰ। ਪਲੀ ਪਲੀਤੀ ਬਹੁਤ ਜ਼ਿਆਦੀ ਆ। ਘੁੱਲਿਆ ਇਹ ਅੱਜ ਦੋ ਹੀ ਆਪਣੇ ਕੋਲ ਝੋਟੀਆਂ ਮੱਝਾਂ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ।
ਤੇ ਨੰਬਰ ਇੱਕ ਦੇ ਆਪਣੇ ਭੈਣ ਭਰਾਵਾਂ ਨੂੰ।
ਨੰਬਰ ਆਪਣਾ ਹੈਗਾ ਜੀ ਵੀਰ ਜੀ 88721 ਤੇ 82014, ਨਾਮ ਮੇਰਾ ਵੀਰ ਜੀ ਘੁੱਲਾ ਜੀ।
ਆਹ ਠੀਕ ਆ।
ਹਾਂਜੀ।
ਤੇ ਚੱਲੀਏ ਫਿਰ ਰਾਵਣ ਵੇਖਣ।
ਹਾਂਜੀ ਹਾਂਜੀ, ਹੁਣ ਆਪਾਂ ਵੇਖੋ ਆਵੇ ਚਵਾਈ ਕਰਦੇ ਆ, ਇੱਕ ਥੱਲੇ ਤੁਹਾਨੂੰ ਬਹਾ ਦੇਣਾ, ਇੱਕ ਥੱਲੇ ਆਪਾਂ ਬਾਏ ਨਾ, ਚਵਾਈ ਕਰਕੇ ਤਾਂ ਆਪਾਂ ਚੱਲਦੇ ਆ।
ਠੀਕ ਆ। ਲਓ ਵੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ, ਠੀਕ ਆ ਜੀ।
ਮਹਾਰਾਜ ਸੁੱਖ ਰੱਖੇ, ਚੜ੍ਹਦੀ ਕਲਾ ਕਰੇ ਹਰ ਇੱਕ ਦੀ।